ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਖੁਸ਼ ਸਨ। ਸਤਿਗੁਰੂ ਜੀ ਰੋਜ਼ਾਨਾ ਹੀ ਸ਼ਾਸਤਰਾਂ ਦਾ ਅਭਿਆਸ ਕਰਦੇ ਰਹਿੰਦੇ ਸਨ। ਸ਼ਸਤਰਧਾਰੀ ਯੋਧੇ ਅਤੇ ਸੂਰਮੇ ਗੁਰੂ ਜੀ ਪਾਸ ਆ ਕੇ ਰੋਜ਼ਾਨਾ ਭਰਤੀ ਹੁੰਦੇ ਰਹਿੰਦੇ ਸਨ। ਸਤਿਗੁਰੂ ਜੀ ਉਹਨਾਂ ਕੋਲੋਂ ਬੰਦੂਕਾਂ, ਤੀਰ ਅਤੇ ਤੋਪਾਂ ਚਲਵਾਉਂਦੇ ਰਹਿੰਦੇ ਸਨ ਅਤੇ ਬਹੁਤ ਸਾਰੇ ਘੋੜੇ ਮੁੱਲ ਖਰੀਦ ਰਹੇ ਸਨ। ਇਸ ਤਰ੍ਹਾਂ ਸੂਰਮਿਆਂ ਦੀ, ਸ਼ਸਤਰਾਂ ਦੀ ਅਤੇ ਘੋੜਿਆਂ ਦੀ ਭਰਤੀ ਅਤੇ ਖਰੀਦ ਬੜੇ ਜ਼ੋਰਾਂ ਨਾਲ ਸ਼ੁਰੂ ਹੋ ਗਈ। ਸੂਰਮਿਆਂ ਦੇ ਯੁੱਧ ਅਭਿਆਸ ਕਰਨ ਤੋਂ ਪਹਿਲਾਂ ਰੋਜ਼ਾਨਾ ਹੀ ਧੌਂਸਾ ਖੜਕਾ ਕੇ ਉਹਨਾਂ ਨੂੰ ਸਾਵਧਾਨ ਕਰਦੇ ਸਨ। ਇਹ ਸਭ ਕੁਝ ਦਿਨੋਂ ਦਿਨ ਵਧਦਾ ਵੇਖ ਕੇ ਮਸੰਦ ਬਹੁਤ ਡਰਨ ਲੱਗ ਪਏ ਕਿ ਕਿਤੇ ਜੰਗ ਹੀ ਨਾ ਛਿੜ ਪਵੇ। ਸੁੱਖ ਸ਼ਾਂਤੀ ਨਾਲ ਰਹਿ ਰਹੇ ਹਾਂ, ਸਭ ਪਦਾਰਥ ਸਿੱਖ ਸੰਗਤਾਂ ਪਾਸੋਂ ਆਪਣੇ ਆਪ ਹੀ ਮਿਲ ਰਹੇ ਹਨ। ਜੇ ਯੁੱਧ ਛਿੜ ਪਿਆ ਤਾਂ ਸਭ ਪਦਾਰਥ ਮਿਲਣੇ ਬੰਦ ਹੋ ਜਾਣਗੇ। ਆਪਸ ਵਿੱਚ ਰਲ ਮਿਲ ਕੇ ਰਹਿਣਾ ਹੀ ਚੰਗਾ ਹੈ। ਇਹ ਸਲਾਹ ਕਰਕੇ ਮਸੰਦ ਇਕੱਠੇ ਹੋ ਕੇ ਮਾਤਾ ਜੀ ਪਾਸ ਗਏ ਅਤੇ ਉਹਨਾਂ ਨੂੰ ਕਹਿਣ ਲੱਗੇ ਕਿ ਮਾਤਾ ਜੀ, ਇੱਕ ਪਾਸੇ ਔਰੰਗਜ਼ੇਬ ਸਾਡਾ ਦੁਸ਼ਮਣ ਹੈ ਅਤੇ ਦੂਜੇ ਪਾਸੇ ਜੇ ਹੁਣ ਪਹਾੜੀ ਰਾਜਿਆਂ ਨਾਲ ਵੀ ਵੈਰ ਹੋ ਗਿਆ ਤਾਂ ਕਿਸੇ ਪਾਸਿਓਂ ਵੀ ਇੱਥੇ ਸੰਗਤਾਂ ਨਹੀਂ ਆ ਸਕਣਗੀਆਂ। ਇਹਨਾਂ ਯੋਧਿਆਂ ਅਤੇ ਘੋੜਿਆਂ ਦਾ ਖਰਚ ਕਿੱਥੋਂ ਚੱਲੇਗਾ? ਸਤਿਗੁਰੂ ਜੀ ਨੌਜਵਾਨ ਬੱਚੇ ਹਨ। ਗੁਰੂ ਜੀ ਨੇ ਹਜੇ ਤੱਕ ਜੰਗ ਦਾ ਰੰਗ ਨਹੀਂ ਵੇਖਿਆ ਹੈ। ਗੁਰੂ ਜੀ ਨੂੰ ਜੰਗ ਦਾ ਕੋਈ ਅਭਿਆਸ ਨਹੀਂ ਹੈ। ਤੁਸੀਂ ਇਹਨਾਂ ਨੂੰ ਪਿਆਰ ਨਾਲ ਸਮਝਾਓ ਕਿ ਪਹਾੜੀ ਰਾਜਿਆਂ ਨਾਲ ਵੈਰ ਨਾ ਵਧਾਉਣ। ਮਸੰਦਾਂ ਦੀ ਇਹ ਗੱਲ ਸੁਣ ਕੇ ਮਾਤਾ ਜੀ ਮਨ ਹੀ ਮਨ ਅੰਦਰ ਬਹੁਤ ਡਰੇ ਅਤੇ ਚਿੰਤਾ ਕਰਨ ਲੱਗੇ। ਇੱਕ ਦਿਨ ਸਮਾਂ ਪਾ ਕੇ ਮਾਤਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਪੁੱਤਰ, ਤੁਸੀਂ ਸਾਰਿਆਂ ਦੇ ਪੂਜ ਹੋ। ਤੁਹਾਨੂੰ ਜਗਤ ਇਉਂ ਮੰਨਦਾ ਹੈ ਜਿਵੇਂ ਦੂਜ ਦੇ ਚੰਦ ਨੂੰ ਵੇਖ ਕੇ ਨਮਸਕਾਰਾਂ ਕਰੀਦੀਆਂ ਹਨ। ਤੁਸੀਂ ਸਾਰਿਆਂ ਨੂੰ ਆਪਣੇ ਦਾਸ ਜਾਣ ਕੇ ਸਹਾਇਕ ਬਣ ਕੇ ਉਹਨਾਂ ਨੂੰ ਖੁਸ਼ੀਆਂ ਦਿਓ। ਪਹਾੜੀ ਰਾਜੇ ਸਦਾ ਦੇ ਸਾਡੇ ਗੁਆਂਢੀ ਹਨ। ਇਹਨਾਂ ਨਾਲ ਸਾਨੂੰ ਬਹੁਤਾ ਮੇਲ ਰੱਖਣਾ ਚਾਹੀਦਾ ਹੈ। ਗੁਆਂਢੀਆਂ ਨਾਲ ਚੀਜ਼ਾਂ ਦਾ ਲੈਣ ਦੇਣ ਚੰਗਾ ਹੁੰਦਾ ਹੈ, ਉਹਨਾਂ ਨਾਲ ਕਦੀ ਨਹੀਂ ਵਿਗਾੜਨੀ ਚਾਹੀਦੀ। ਜੇ ਤੁਸੀਂ ਪਹਾੜੀਆਂ ਨਾਲ ਵਿਗਾੜ ਲਵੋਗੇ ਤਾਂ ਉਹਨਾਂ ਦਾ ਕੀ ਵਿਗੜੇਗਾ? ਤੁਹਾਡੀ ਆਪਣੀ ਚੌ ਦਿਸ਼ਾ ਦੀ ਸੰਗਤ ਡਰ ਕੇ ਤੁਹਾਡੇ ਪਾਸ ਆਉਣ ਤੋਂ ਰੁਕ ਜਾਏਗੀ। ਫਿਰ ਤੁਹਾਡਾ ਸਾਰਾ ਖਰਚ ਪੱਠਾ ਅਤੇ ਕਾਰ ਵਿਹਾਰ ਠੱਪ ਹੋ ਜਾਏਗਾ। ਉਹ ਰਾਜੇ ਹਨ, ਲੜਨਾ ਮਰਨਾ ਉਹਨਾਂ ਦਾ ਕੰਮ ਹੈ। ਤੁਸੀਂ ਉਹਨਾਂ ਦੇ ਟਾਕਰੇ ਤੇ ਕਿਵੇਂ ਪੂਰੇ ਉਤਰ ਸਕਦੇ ਹੋ? ਮਾਤਾ ਜੀ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਕਿਹਾ ਕਿ ਸਾਡਾ ਜਨਮ ਹੀ ਦੁਸ਼ਟਾਂ ਨੂੰ ਨਾਸ਼ ਕਰਨ ਵਾਸਤੇ ਹੋਇਆ ਹੈ।
ਯੁੱਧ ਤਾਂ ਗੰਗਾ ਦੀ ਧਾਰ ਵਾਂਗੂ ਪਵਿੱਤਰ ਹੈ। ਮੈਂ ਇਸ ਨਾਲ ਹੀ ਆਪਣੇ ਦਾਸਾਂ ਦਾ ਉਧਾਰ ਕਰਾਂਗਾ। ਜੇ ਇਹ ਹੰਕਾਰੀ ਰਾਜੇ ਸਾਡੇ ਨਾਲ ਛਲ ਕਰਨਗੇ ਤਾਂ ਫਿਰ ਅਸੀਂ ਇਹਨਾਂ ਦੀ ਗੱਲ ਕਿਵੇਂ ਮੰਨਾਂਗੇ? ਸਾਨੂੰ ਅਕਾਲ ਪੁਰਖ ਨੇ ਹੇਮਕੁੰਟ ਤੋਂ ਤਪ ਕਰਦਿਆਂ ਨੂੰ ਦੁਸ਼ਟਾਂ ਨੂੰ ਦੰਡ ਦੇਣ ਵਾਸਤੇ ਭੇਜਿਆ ਹੈ। ਜੇ ਇਹ ਸਾਡੇ ਨਾਲ ਕੋਈ ਬੁਰਾਈ ਕਰਨਗੇ ਤਾਂ ਇੱਥੇ ਦੁਖੀ ਹੋ ਕੇ ਮਰਨਗੇ ਅਤੇ ਅੱਗੇ ਨਰਕਾਂ ਵਿੱਚ ਪੈਣਗੇ। ਮੈਂ ਇਹਨਾਂ ਪਹਾੜੀ ਰਾਜਿਆਂ ਦਾ ਹੰਕਾਰ ਤੋੜ ਕੇ ਹੀ ਛੱਡਾਂਗਾ। ਇਹ ਮਸੰਦ ਜੋ ਪੂਜਾ ਦੇ ਧਨ ਨਾਲ ਧਨਵਾਨ ਬਣੇ ਹੋਏ ਹਨ ਅਤੇ ਧਨ ਖਾ ਖਾ ਕੇ ਗਿੱਦੜਾਂ ਵਾਂਗੂ ਡਰਪੋਕ ਹਨ, ਇਹ ਸਾਨੂੰ ਸਲਾਹ ਦੇਣ ਦੇ ਅਧਿਕਾਰੀ ਨਹੀਂ ਹਨ। ਇਹਨਾਂ ਦੀਆਂ ਗੱਲਾਂ ਨਾਲ ਮੈਂ ਡਰਨ ਵਾਲਾ ਨਹੀਂ ਹਾਂ। ਮਾਤਾ ਜੀ, ਅਸੀਂ ਤੁਹਾਡਾ ਹੁਕਮ ਇੰਨਾ ਕੁ ਮੰਨ ਸਕਦੇ ਹਾਂ ਕਿ ਅਸੀਂ ਕੋਈ ਝਗੜਾ ਪਹਿਲਾਂ ਨਹੀਂ ਛੇੜਾਂਗੇ, ਪਰ ਜੇ ਪਹਾੜੀਏ ਹੰਕਾਰ ਨਾਲ ਕੋਈ ਛੇੜ ਛੇੜਨਗੇ ਤਾਂ ਫਿਰ ਅਸੀਂ ਪਿੱਛੇ ਨਹੀਂ ਹਟਾਂਗੇ। ਉਹਨਾਂ ਦੇ ਦੰਦ ਖੱਟੇ ਕਰਕੇ ਹੀ ਪਿੱਛੇ ਮੁੜਾਂਗੇ। ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਮਾਤਾ ਜੀ ਨੇ ਕਿਹਾ ਕਿ ਹੇ ਪੁੱਤਰ, ਇਹ ਸਾਰੀ ਧਰਤੀ ਭੀਮ ਚੰਦ ਦੀ ਹੈ। ਤੁਸੀਂ ਸ਼ਾਂਤੀ ਨਾਲ ਇੱਥੇ ਰਹੋ ਅਤੇ ਸੁੱਖ ਪਾਵੋ। ਆਪਣੇ ਵੱਲੋਂ ਕੋਈ ਵਧੀਕੀ ਨਾ ਕਰੋ। ਪਿੱਛੇ ਖੜੇ ਨੰਦ ਚੰਦ ਨੇ ਕਿਹਾ ਕਿ ਇਹ ਮੂਰਖ ਪਹਾੜੀਏ ਰਾਜੇ ਆਪਣੇ ਆਪ ਨੂੰ ਵੱਡੇ ਯੋਧੇ ਮੰਨਦੇ ਹਨ। ਉਸ ਦੇ ਕਹੇ ਜੇ ਅਸੀਂ ਇੱਕ ਵਾਰ ਹਾਥੀ ਦੇ ਵੀ ਦਈਏ, ਫਿਰ ਸਾਥੋਂ ਧਨ ਮੰਗੇਗਾ, ਫਿਰ ਕੁਝ ਹੋਰ ਆਖੇਗਾ, ਤੁਸੀਂ ਮੇਰੇ ਰਾਜ ਵਿੱਚ ਵੱਸਦੇ ਹੋ। ਇਸ ਤਰ੍ਹਾਂ ਹੌਲੀ-ਹੌਲੀ ਸਾਡੇ ਪਾਸੋਂ ਟੈਕਸ ਲੈਣਾ ਵੀ ਸ਼ੁਰੂ ਕਰ ਦੇਵੇਗਾ। ਨੰਦ ਚੰਦ ਸਤਿਗੁਰੂ ਜੀ ਨੂੰ ਕਹਿਣ ਲੱਗੇ ਕਿ ਸਤਿਗੁਰੂ ਜੀ, ਤੁਸੀਂ ਚੰਗਾ ਕੀਤਾ ਕਿ ਪਹਿਲਾਂ ਹੀ ਇਸ ਨੂੰ ਰੋਕ ਦਿੱਤਾ ਹੈ। ਕਈ ਮਨੁੱਖਾਂ ਦਾ ਸੁਭਾਅ ਹੁੰਦਾ ਹੈ ਕਿ ਉਹਨਾਂ ਨੂੰ ਪਹਿਲਾਂ ਮਾਰ ਖਾ ਕੇ ਹੀ ਪਿੱਛੋਂ ਸਮਝ ਆਉਂਦੀ ਹੈ। ਭੀਮ ਚੰਦ ਵੀ ਉਹਨਾਂ ਵਿੱਚੋਂ ਇੱਕ ਹੀ ਜਾਪਦਾ ਹੈ। ਦੀਵਾਨ ਨੰਦ ਚੰਦ ਦੀ ਇਹ ਗੱਲ ਸੁਣ ਕੇ ਮਾਮਾ ਕਿਰਪਾਲ ਜੀ ਨੇ ਕਿਹਾ ਕਿ ਇਹ ਬੜੇ ਦਿਲ ਵਾਲਾ ਯੋਧਾ ਹੈ। ਇਹ ਸਾਰੇ ਮਸੰਦਾਂ ਨਾਲੋਂ ਵੱਖਰਾ ਹੈ। ਇਸ ਨੇ ਸਤਿਗੁਰੂ ਜੀ ਦੇ ਭਾਵ ਨੂੰ ਚੰਗੀ ਤਰ੍ਹਾਂ ਸਮਝਿਆ ਹੈ। ਸਤਿਗੁਰੂ ਜੀ ਹੱਸ ਕੇ ਕਹਿਣ ਲੱਗੇ, ਮਾਮਾ ਜੀ, ਇਹੀ ਠੀਕ ਹੈ ਜੋ ਤੁਸਾਂ ਕਿਹਾ ਹੈ। ਇਹ ਰੋਜ਼ ਹੀ ਸ਼ਾਸਤਰਾਂ ਦਾ ਬੜਾ ਅਭਿਆਸ ਕਰਦਾ ਹੈ। ਇੱਕ ਦਿਨ ਸਤਿਗੁਰੂ ਜੀ ਨੇ ਮਾਮਾ ਕਿਰਪਾਲ ਨੰਦ ਜੀ ਨੂੰ ਆਖਿਆ ਕਿ ਇਹ ਨੰਦ ਚੰਦ ਮਸੰਦ ਬੜਾ ਬੁੱਧੀਮਾਨ ਹੈ, ਦੁਸ਼ਮਣਾਂ ਨੂੰ ਨਾਸ਼ ਕਰਨ ਵਿੱਚ ਬੜਾ ਹੁਸ਼ਿਆਰ ਹੈ, ਸ਼ਾਸਤਰਾਂ ਦਾ ਸਦਾ ਹੀ ਅਭਿਆਸ ਕਰਦਾ ਰਹਿੰਦਾ ਹੈ। ਹੋਰ ਕੋਈ ਦੂਸਰਾ ਮਸੰਦ ਅਸਾਂ ਇਸ ਵਰਗਾ ਨਹੀਂ ਵੇਖਿਆ। ਇਸ ਦਾ ਬਾਬਾ ਉਮਰਾਹ ਵੀ ਗੁਰੂ ਅਰਜਨ ਦੇਵ ਜੀ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ ਸੀ। ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਦੀਵਾਨ ਦੀ ਪਦਵੀ ਨਾਲ ਸਨਮਾਨਿਆ ਜਾਵੇ। ਇਹਦੇ ਉੱਤਰ ਵਿੱਚ ਮਾਮਾ ਕਿਰਪਾਲ ਜੀ ਨੇ ਬੇਨਤੀ ਕੀਤੀ ਕਿ ਆਪ ਹਰ ਪ੍ਰਕਾਰ ਸਮਰੱਥ ਹੋ। ਮੇਰਾ ਵੀ ਇਹੀ ਵਿਚਾਰ ਹੈ ਕਿ ਸਾਰੀ ਸੈਨਾ ਵਿੱਚ ਇੱਕ ਦੀਵਾਨ ਜ਼ਰੂਰ ਹੋਣਾ ਚਾਹੀਦਾ ਹੈ, ਜੋ ਸਾਰੀ ਸੈਨਾ ਦੀ ਸੰਭਾਲ ਕਰਦਾ ਰਹੇ। ਹੋਰ ਵੀ ਕਿਸੇ ਥਾਂ ਭੇਜਣ ਵਾਸਤੇ ਆਪਣਾ ਕੋਈ ਵਿਸ਼ੇਸ਼ ਆਦਮੀ ਹੋਣਾ ਚਾਹੀਦਾ ਹੈ, ਜੋ ਪੂਰੀ ਯੋਗਤਾ ਨਾਲ ਆਪਣੇ ਪੱਖ ਨੂੰ ਸਪਸ਼ਟ ਕਰ ਸਕਦਾ ਹੋਵੇ।
ਇਸ ਕਾਰਜ ਵਾਸਤੇ ਨੰਦ ਚੰਦ ਯੋਗ ਆਦਮੀ ਹੈ। ਸਤਿਗੁਰੂ ਜੀ ਨੇ ਆਪਣਾ ਦਰਬਾਰ ਲਗਾਇਆ ਅਤੇ ਸਰੋਪਾ ਮੰਗਵਾ ਕੇ ਭਾਈ ਨੰਦ ਚੰਦ ਨੂੰ ਬੜੇ ਸਨਮਾਨ ਨਾਲ ਦੀਵਾਨ ਦੀ ਪਦਵੀ ਬਖਸ਼ਿਸ਼ ਕੀਤੀ ਅਤੇ ਕਿਹਾ ਕਿ ਅੱਜ ਤੋਂ ਸਾਰੀ ਸੈਨਾ ਦੀ ਸੰਭਾਲ ਤੁਹਾਡੇ ਜੁੰਮੇ ਹੈ। ਹਰ ਪ੍ਰਕਾਰ ਦਾ ਲੈਣ ਦੇਣ ਵੀ ਤੁਹਾਡੇ ਹੀ ਜੁੰਮੇ ਹੈ। ਤੁਸੀਂ ਗੁਰੂ ਦੇ ਦੀਵਾਨ ਹੋ। ਸਤਿਗੁਰੂ ਜੀ ਨੇ ਸਾਰੀ ਜ਼ਿੰਮੇਵਾਰੀ ਭਾਈ ਨੰਦ ਚੰਦ ਨੂੰ ਦੇ ਦਿੱਤੀ। ਸਰੋਪਾ ਲੈ ਕੇ ਭਾਈ ਨੰਦ ਚੰਦ ਬਹੁਤ ਖੁਸ਼ ਹੋਇਆ ਅਤੇ ਸਤਿਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਂ ਬੜੇ ਪ੍ਰੇਮ ਨਾਲ ਅਤੇ ਸ਼ਰਧਾ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗਾ। ਇਹ ਕਹਿ ਕੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਭਾਈ ਨੰਦ ਚੰਦ ਦੇ ਮੂੰਹੋਂ ਇਹ ਗੱਲ ਸੁਣ ਕੇ ਸਤਿਗੁਰੂ ਜੀ ਬਹੁਤ ਖੁਸ਼ ਹੋਏ। ਦੂਰੋਂ ਨੇੜਿਓਂ ਜਿਹੜੀਆਂ ਵੀ ਸੰਗਤਾਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਸਨ, ਉਹਨਾਂ ਦੇ ਵਿਸ਼ਰਾਮ ਅਤੇ ਖਾਣ ਪੀਣ ਦਾ ਇੰਤਜ਼ਾਮ ਭਾਈ ਨੰਦ ਚੰਦ ਕਰਦਾ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।